ਪਤਰਕਾਰ ਇਹਨਾਂ ਨੂੰ ਸ਼ਰਮਾਉਣੀ ਚਾਹੁੰਦੀ ਹੈ ਕੀ ਆਪ ਦੀ ਭੈਣ ਦੀ ਜਾਂ ਕਿਸੇ ਦੀ ਹੋਰ ਕੋਈ ਖਬਰ ਚਲਾ ਸਕਦੇ ਆ ਵੀ ਅਸੀਂ ਸਾਰੀ ਭੈਣ ਨੂੰ ਤੀਜਾ ਮਹੀਨਾ ਲੱਗਿਆ ਸਾਡੀ ਮਾਤਾ ਨੂੰ ਚੌਥਾ ਲੱਗਿਆ ਸਾਡੀ ਘਰ ਵਾਲੀ ਨੂੰ ਪੰਜਵਾਂ ਲੱਗ ਗਿਆ ਸ਼ਰਮੀ ਲਾ ਲਈ ਜਾਵਾ ਸੰਗੀ ਰਹਿ ਗਈ ਜਾਵਾ ਮਨ ਜਿਹੜੇ ਜਿਹੜੇ ਬਹੁਤ ਸਾਰੇ ਤੁਹਾਡੇ ਵਰਗੇ ਪਤਰਕਾਰ ਚੰਗੇ ਵੀ ਹੈਗੇ ਨੇ ਜਿਹੜਾ ਜਿਹੜੇ ਸਾਡਾ ਪਰਿਵਾਰਾ ਸਾਥ ਵੀ ਦਿੰਦੇ ਨੇ ਉਹਨਾਂ ਦੇ ਅੱਖਾਂ ਪੁੰਹਦੇ ਨੇ ਤੇ ਜਿਹੜੇ ਟੁਕੜਿਆਰ ਪਤਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਵੀ ਜਿਹਨਾਂ ਜਿਹਨਾਂ ਕੋਲ ਖਬਰਾਂ ਚਲਾਈਆਂ ਉਹਨਾਂ ਨੂੰ ਡੀਡ ਕਰ ਦਿਓ ਮਕੌੜੇ ਸ਼ਬਦ ਕਈ ਵਾਰੀ ਬੋਲਣੇ ਪੈ ਜਾਂਦੇ ਅਸੀਂ ਬੋਲ ਵੀ ਦਿੰਦੇ ਆ ਪ ਕਿਸੇ ਵੀ ਪਰਿਵਾਰ ਦੀ ਪ੍ਰਾਈਵੇਟ ਜਿਹੜੀ ਸੇਫਟੀ ਉਹਨੀਆਂ ਨੂੰ ਦੇਖਣਾ ਚਾਹੀਦਾ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਸੋਸ਼ਲ ਮੀਡੀਆ ਤੇ ਚਲਾਉਣਾ ਚਾਹੀਦਾ ਇਹ ਜਿਹੜੇ ਟੋਕਰ ਵੱਟ ਪੱਤਰਕਾਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕੀ ਆਪ ਦੀ ਭੈਣ ਦੀ ਜਾਂ ਕਿਸੇ ਦੀ ਹੋਰ ਕੋਈ ਇਹ ਖਬਰ ਚਲਾ ਸਕਦੇ ਆ ਵੀ ਅਸੀਂ ਸਾਡੀ ਭੈਣ ਨੂੰ ਤੀਜਾ ਮਹੀਨਾ ਲੱਗਿਆ ਸਾਡੀ ਮਾਤਾ ਨੂੰ ਚੌਥਾ ਲੱਗਿਆ ਸਾਡੀ ਉਹ ਘਰ ਆਲੀ ਨੂੰ ਪੰਜਵਾਂ ਲੱਗ ਗਿਆ ਇਦਾਂ ਦੀ ਖਬਰਾਂ ਚਲਾ ਦੇਣਗੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਸ਼ਰਮ ਦੀ ਕੱਲ ਆਉਂਦੀ ਹੈ ਸ਼ਰਮ ਇਹਨਾਂ ਨੂੰ ਹੈ ਨਹੀਂ ਠੀਕ ਆ ਸਾਨੂੰ ਮਕੌੜੇ ਸ਼ਬਦ ਕਈ ਵਾਰੀ ਬੋਲਣੇ ਪੈ ਜਾਂਦੇ ਅਸੀਂ ਬੋਲ ਵੀ ਦਿੰਨੇ ਆ ਪਸਤੌਣੇ ਵੀ ਆ ਪਰ ਕਈ ਵਾਰੀ ਸਾਨੂੰ ਮਜਬੂਰ ਕਰ ਦਿੰਦੇ ਹੁਣ ਇਹਨਾਂ ਨੇ ਮਜਬੂਰ ਕਰਤਾ ਅਸੀਂ ਬੋਲਣਾ ਨਹੀਂ ਚਾਹੁੰਦੇ ਨਾ ਹੀ ਬਾਈਬਲ ਕੌਰ ਸਿੰਘ ਵੀ ਇਸ ਚੀਜ਼ ਤੇ ਕੋਈ ਬੋਲਦਾ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਬੋਲਾਂਗੇ ਇਹ ਗੱਲ ਵਧੂਗੀ ਇਹਦਾ ਵਧਾਉਂਦਾ ਕੋਈ ਟੱਕਰੀਆਂ ਅਸੀਂ ਇੱਧਰ ਪੈਣੀ ਬੇਨਤੀ ਕਰਦੇ ਆ ਵੀ ਜਿਨੇ ਵੀ ਇਹ ਚ ਖਬਰਾਂ ਚਲਾਈਆਂ ਉਹ ਇਹਨੂੰ ਜਲਦੀ ਤੋਂ ਜਲਦੀ ਡ ਕਹ ਲਈ ਕਿ ਕਿਤੇ ਅਜਾ ਕੈਟੀਲਾਈਜ਼ ਕਰਤੀ ਇਹ ਕਰਤਾ ਉਹ ਕਰਤਾ ਉਹ ਸਿੱਧੂ ਕੱਲਾ ਨੂੰ ਮਾਰ ਦੋ ਇਹ ਸਾਰਾ ਕੁਝ ਸੋਸ਼ਲ ਮੀਡੀਆ ਨੇ ਕੀਤਾ ਇਹਨਾਂ ਚੀਜ਼ਾਂ ਨਹੀਂ ਕੀਤਾ ਬਲਤੇਜ ਪੰਨੂ ਵਰਗਿਆਂ ਨੇ ਇਹ ਕੰਮ ਕਰਵਾਇਆ ਸੀ ਠੀਕ ਹੈ ਜਿਹੜਾ ਖਿਆਮਾ ਅਜੀ ਸਿੱਧੂ ਦਾ ਪਿਓ बार-बार ਕੋਟ ਆਉਂਦਾ ਆ ਕੇ ਮੁਰਜਦਾ ਤੇ ਤਰੀਕ ਪੈ ਜਾਂਦੀ ਹੈ ਮੁਰਜਦਾ ਤੇ ਤਰੀਕ ਪੈ ਜਾਂਦੀ ਹੈ ਮੁਰਜਦਾ ਇਨਸਾਫ ਮਿਲਿਆ ਕੋਈ ਨਹੀਂ ਜੇ ਗੱਲ ਕੀਤੀ ਵੀ ਇਹਨਾਂ ਦੇ ਕਾਰਵਾਈ ਕਰੋ ਤਾਂ ਸਰਕਾਰ ਚੁੱਪੀ ਧਾਰ ਕੇ ਬੈਠੀ ਹੋਈ ਹੈ ਭਗਵਾਨ ਤੁਮਾਨ ਸਾਹਿਬ ਨੂੰ ਪਤਾ ਨਹੀਂ ਕੀ ਸੱਪ ਸੰਗ ਗਿਆ ਵੀ ਬਲਤੇਜ ਪੰਨੂ ਤੇ ਕਾਰਵਾਈ ਦੀ ਕੋਈ ਗੱਲ ਹੀ ਨਹੀਂ ਕਰਦਾ ਠੀਕ ਹੈ ਹੁਣ ਜਿਹੜੀ ਆ ਗੱਲ ਹੋ ਗਈ ਕਿਉਂਕਿ ਹਜੇ ਐਡਾ ਵੱਡਾ ਮਸਲਾ ਯਾਰ ਇੰਨੀ ਉਹਨਾਂ ਨੂੰ ਥ੍ਰੈਟ ਆ ਰਿਹਾ ਤੇ ਬੋਲਣ ਵਾਲੇ ਨੂੰ ਸ਼ਰਮ ਹੀ ਨਹੀਂ ਆਈ ਯਾਰ ਮੈਂ ਕੀ ਕਰ ਰਿਹਾ ਤੇ ਮੈਂ ਕਿਹੜੀ ਪੱਤਰਕਾਰਤਾ ਕਰ ਰਿਹਾ ਕਿਹੜੇ ਪਾਸੇ ਨੂੰ ਸਾਡੀ ਪੱਤਰਕਾਰਤਾ ਕੀ ਸਾਨੂੰ ਇਹ ਕਿਹੜੇ ਸਾਡੇ ਸਮਾਜ ਨੂੰ ਕਿਹੜੀ ਸਿਹਤ ਦੇ ਰਿਹਾ ਇਹ ਪੰਜਾਬ ਦੇ ਮੁੱਦੇ ਆ ਇਹ ਪੰਜਾਬ ਦਾ ਮੁੱਦਾ ਠੀਕ ਹੈ ਸਿੱਧੂ ਦੇ ਫੈਨ ਨੂੰ ਇਹ ਸਭ ਨੂੰ ਆਸ ਹੈ ਵੀ ਇਹਨਾਂ ਦੇ ਘਰੇ ਕੋਈ ਬਟਾ ਹੋਵੇ ਸਾਰੇ ਖੁਸ਼ੀਆਂ ਪਰ ਜਿਹੜਾ ਦੁਬਾਰਾ ਆਵੇ ਪਰ ਇਹਦਾ ਇਹ ਮਤਲਬ ਤਾਂ ਨਹੀਂ ਹੈ ਯਾਰ ਵੀ ਤੁਸੀਂ ਜਰ ਕੱਲ ਨੂੰ ਉਹ ਦਵਾਈ ਲੈਣ ਜਾਣ ਕਿਸੇ ਹੋਰ ਕਾਰਨ ਕਰਕੇ ਕੋਈ ਬੁਖਾਰ ਹੋ ਗਿਆ ਕੋਈ ਸਿਰ ਦੁਖ ਗਿਆ ਤੇ ਸਿੱਧੂ ਦੇ ਡੈਡੀ ਦੇ ਸਟੰਡ ਪਏ ਹੋਇਆ ਸਾਰਾ ਸਰੀਰ ਦੇ ਵਿੱਚ ਸਟੀਲ ਹੀ ਸਟੀਲ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਹੈ ਹਸਪੀਟਲ ਜਾਣਾ ਮੈਂ ਨਾ ਉੱਥੇ ਕੀ ਇਹ ਕੈਮਰੇ ਲੈ ਕੇ ਆ ਜਾਣਗੇ ਜੀ ਕੀ ਹੋ ਗਿਆ ਕੀ ਚੱਲ ਰਿਹਾ ਇਹਨਾਂ ਨੂੰ ਤਾਂ ਸ਼ਰਮ ਹੀ ਨਹੀਂ ਹੈਗੀ ਬਿਲਕੁਲ ਵੀ ਤੋ ਅਸੀਂ ਤਾਂ ਇਹੀ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਥੋੜੀ ਸ਼ਰਮ ਮਨ ਵਰਤਣੀ ਚਾਹੀਦੀ ਆ ਥੋੜੀ ਜੀ ਇਸ ਚੀਜ਼ ਤੋਂ ਛੋਟ ਲੈਣੀ ਸੇਲ ਲੈਣੀ ਚਾਹੀਦੀ ਆ ਵੀ ਪੱਤਰਕਾਰ ਤਾਂ ਕਿਸ ਚੀਜ਼ ਦਾ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਬਹੁਤ ਸਾਰੇ ਪੱਤਰਕਾਰਾਂ ਨੂੰ ਬਹੁਤ ਸਾਰੀਆਂ ਗੱਲਾਂ ਪਤਾ ਹੈ ਪਰ ਉਹ ਸੋਸ਼ਲ ਮੀਡੀਆ ਤੇ ਨਹੀਂ ਹੋਰ ਕਦੇ ਵੀ ਐਦਾਂ ਇਹੋ ਗੱਲ ਕਰਦੇ ਹੁੰਦੇ ਇਹਨਾਂ ਨੂੰ ਸ਼ਰਮ ਦਾ ਘਟਾ ਹੈ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਇਹਨਾਂ ਨੂੰ ਅਸੀਂ ਤਾੜਨਾ ਵੀ ਦਿੰਦੇ ਆ ਵੀ ਕੱਲ ਨੂੰ ਇਹ ਨਾ ਹੋਵੇ ਕਿ ਸਸਾ ਅਸੀਂ ਕਿਉਂਕਿ ਮੇਰੇ ਸਾਡੇ ਮੌਲਿਕ ਅਧਿਕਾਰ ਆ ਆਰਟੀਕਲ 21 ਦੇ ਮਤਾਬਕ ਜਿਹੜਾ ਕੋਈ ਕਿਸੇ ਦਾ ਅਧਿਕਾਰ ਹੁੰਦਾ ਹੈ ਵੀ ਉਹਨੂੰ ਕੋਈ ਸੋਸ਼ਲ ਮ ਠੀਕਾ ਪਰਵਾਰ ਨਹੀਂ ਬੋਲਦਾ ਇਹਦਾ ਇਹ ਮਤਲਬ ਤਾਂ ਨਹੀਂ ਹੈ ਵੀ ਤੁਸੀਂ ਸਿਰੇ ਸਿਰ ਚੜੀ ਜਾਓ ਗਾਂ ਨਹੀਂ ਗਾਂ ਤੁਸੀਂ ਫੋਟੋਵਾਂ ਲ ਐਡੀਟਡ ਕਰਕੇ ਹੋਰ ਚੀਜ਼ਾਂ ਕਰ ਕਰਕੇ ਤੁਸੀਂ ਗੰਦਮੰਦ ਜਿਹੜਾ ਇਹਦੇ ਉੱਤੇ ਪਾਉਣ ਲੱਗ ਜਾਓ ਫੇਰ ਤੁਹਾਨੂੰ ਇਹ ਕਿਹਾ ਮੇਰੇ ਭਗਤ ਨੇ ਪੜ੍ਹਣਗੇ ਹੁਣ ਅਸੀਂ ਬੇਨਤੀ ਕਰਦੇ ਆ ਜਿਹਦੇ ਜਿਹਦੇ ਕੋਲ ਵੀ ਇਹ ਖਬਰ ਆਉਂਦੀ ਹੈ ਉਹਨੂੰ ਡਿਲੀਟ ਕਰ ਦਿੱਤਾ ਜਾਵੇ ਜਿਹੜੀ ਪੱਤਰਕਾਰ ਦੇ ਨੇ ਸ਼ਰਮੀ ਨਾਲ ਹੀ ਜਾਵਾ ਸੰਗੀ ਰਹਿ ਗਈ ਜਾਵਾ ਮਤਲਬ ਜਿਹੜੇ ਜਿਹੜੇ ਬਹੁਤ ਸਾਰੇ ਤੁਹਾਡੇ ਵਰਗੇ ਪੱਤਰਕਾਰ ਚੰਗੇ ਵੀ ਹੈਗੇ ਨੇ ਜਿਹੜਾ ਜਿਹੜੇ ਸਾਡਾ ਪਰਿਵਾਰਾ ਸਾਥ ਵੀ ਦਿੰਦੇ ਨੇ ਉਹਨਾਂ ਦੇ ਖਾਬੂ ਨਹੀਂ ਦੇ ਤੇ ਜਿਹੜੇ ਟੁਕੜਾ ਪੱਤਰ ਕਰ ਲਓ ਬੇਨਤੀ ਕਰਾਂਗੇ ਵੀ ਜਿਹਨਾਂ ਜਿੰਨਾ ਕੋਈ ਥਾਪਣਾ ਚਲਾਈਆਂ ਉਹਨਾਂ ਨੂੰ ਡੀਲੀਟ ਕਰ ਦਿਓ ਨਹੀਂ ਆਰਟੀਕਲ ਤੁਹਾਨੂੰ ਦੱਸੀ ਸਾਡੇ ਭਰਾ ਨੇ ਉਹਦੇ ਤਹਿਤ ਕਾਨੂੰਨ ਦੇ ਤਹਿਤ ਉਹਨੂੰ ਖਿੱਚਣਾ ਆਊਗਾ ਤਾਂ ਅਸੀਂ ਬੇਨਤੀ ਕਰਦਾ ਹਾਂ ਕਿ ਤੁਸੀਂ ਛੇਤੀ ਨੂੰ ਡੀਲੀਟ ਮਾਰ ਦਿਓ ਪਰਿਵਾਰ ਨੂੰ ਬਹੁਤ ਵੱਡਾ ਕੱਢਦਾ ਮਤਲਬ ਦੁੱਖ ਹੈ ਇਸ ਗੱਲ ਦਾ ਤਾਂ ਜਿੰਨਾਂ ਜਿੰਨਾਂ ਨੇ ਇਹ ਚੱਲ ਆਪਣਾ ਕੀਤਾ ਤਾਂ ਉਹ ਇਸ ਸਮਾਜਾ ਭੁਗਤ ਲੈਣਗੇ ਫਿਰ ਆਪਣੇ ਬਾਜ਼ ਆ ਜੂਗਾ ਮੰਦੋਂ ਤਾਂ ਅਸੀਂ ਬੇਨਤੀ ਨਾਲ ਵੀ ਕਰਾਂਗੇ ਜੇ ਤੁਸੀਂ ਉਸ ਪਰਿਵਾਰ ਦੀ ਇਹ ਦਿਖਾ ਸਕਦੇ ਹੋ ਤਾਂ ਆਪਦੇ ਪਰਿਵਾਰ ਦਾ ਵੀ ਦਿਖਾ ਦਿਓ ਵੀ ਸਾਡੀ ਮੇਰੀ ਘਰ ਵਾਲੇ ਨੂੰ ਕਿੰਨਾ ਜੇ ਉਹ ਸਭੀ ਜਨਮੀ ਤੋਂ ਆਪਣੇ ਬੱਚਿਆਂ ਦਾ ਦੱਸਦਾ ਵੀ ਤੁਹਾਡੀ ਦੂਜੀ ਮਾਂ ਨੂੰ ਇਹਨਾਂ ਨੂੰ ਇਹਨਾਂ ਵੀ ਨਾ ਲੱਗਿਆ ਉਹ ਪੱਤਰਕਾਰਾਂ ਨੇ ਸਿੱਖ ਲਿਆ ਹੋਗਾ ਮੈਂ ਤਾਂ ਉਹਨਾਂ ਨੂੰ ਲੱਗੂ ਵੀ ਜੇ ਸਾਡੇ ਸੀਐਮ ਤੋਂ ਪੱਤਰਕਾਰਾਂ ਨੇ ਸਿੱਖਿਆ ਹੋਗਾ ਅਜਿਹਾ ਹੋਰ ਚਲਾਇਆ ਹੈ ਇਸ ਪਰਿਵਾਰ ਨੂੰ ਜਿਵੇਂ ਬਹੁਤ ਕੁਝ ਚਲਾਇਆ ਆ ਆਈਬੀਐਫ ਫਲਾਣਾ ਉਹ ਕਿੰਨੇ ਇਹਨਾਂ ਨੂੰ ਪੁਸ਼ਟੀ ਕਰਦੀ ਪਰਿਵਾਰ ਦਾ ਬੋਲਣ ਨੂੰ ਤਿਆਰ ਨਹੀਂ ਜਿਹਦੇ ਮੂੰਹ ਦੇ ਵਿੱਚ ਕੁਝ ਹੈਗਾ ਜੀ ਭੌਂਕੀ ਜਾਂਦੇ ਨੇ ਜਿਹਦੇ ਮੂੰਹ ਦੇ ਵਿੱਚ ਹੈਗਾ ਬਕੀ ਜਾਂਦੇ ਨੇ ਪਰ ਪਤਾ ਕਿਸੇ ਨੂੰ ਕੱਖ ਨਹੀਂ ਹੈਗਾ ਜੀ ਕੀ ਅਪੀਲ ਕਰਨਾ ਚਾਹੁੰਦੇ ਆ ਸੋਤਰੀ ਜਮਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਜਲੀ ਕਰਦੇ ਜਿੰਨਾ ਚਿਰ ਇਹਨਾਂ ਨੇ ਚਲਾਈ ਵੀਡੀਓ ਨੂੰ ਆਪਣੇ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ।